ਘੱਟ ਬਜਟ ਦੇ ਵਿੱਚ ਕੀ ਆਪਸ਼ਨਸ ਨੇ, ਕੀ canada ਦੇ ਵਿੱਚ ਵੀ ਆਫਟਰ ਪੇਮੈਂਟ ਵਾਲੀ ਆਪਸ਼ਨ ਸਟੂਡੈਂਟ ਦੇ ਲਈ ਹੈਗੀਆਂ ਨੇ ਜਾਂ GIC ਉਹਨੂੰ ਭਰਨੀ ਪਊਗੀ ਜਾਂ ਫੀਸ ਉਹਨੂੰ ਭਰੂਗੀ ਭਰਨੀ ਪਊਗੀ? ਇਸ ਤਰ੍ਹਾਂ ਦੀ ਜਰਾ ਡਿਟੇਲ ਦੇ ਵਿੱਚ ਜਾਣਕਾਰੀ ਦੇ ਦਿਓ ਕਿ ਨਵਾਂ ਜੋ ਵੀ ਤੁਹਾਡੇ ਕੋਲ ਆਪਸ਼ਨ ਹੈਗੀਆਂ ਨੇ Canada Study Visa ਦੇ ਲਈ।
ਪਲਵਿੰਦਰ ਜੀ, ਸਾਡੇ ਕੋਲ ਹਰ ਤਰ੍ਹਾਂ ਦੀ ਆਪਸ਼ਨ ਅਵੇਲੇਬਲ ਹੈ। ਚਾਹੇ ਬੱਚਾ GIC ਪਹਿਲਾਂ ਨਹੀਂ ਭਰਨਾ ਚਾਹੁੰਦਾ, ਉਹ ਵੀ ਆਪਸ਼ਨ ਅਵੇਲੇਬਲ ਆ। ਜੇ ਬੱਚਾ ਕਹਿੰਦਾ ਕਿ ਮੈਂ ਇੰਨਾ ਜ਼ਿਆਦਾ GIC ਨਹੀਂ ਭਰ ਸਕਦਾ, ਜੋ ਕਿ ਇਸ ਟਾਈਮ ਬਹੁਤ ਜ਼ਿਆਦਾ GIC ਹੋਇਆ ਪਿਆ, ਸਤਾਰਾਂ ਕੁ ਲੱਖ ਦੇ ਵਿੱਚ ਅਸੀਂ ਬੱਚੇ ਨੂੰ ਇੱਕ ਪ੍ਰੋਗਰਾਮ ਡਿਜ਼ਾਈਨ ਕਰਕੇ ਦਿੰਦੇ ਹਾਂ, ਜਿਹਦੇ ਵਿੱਚ ਬੱਚਾ ਈਜ਼ੀਲੀ ਆਪਣਾ ਜਾ ਵੀ ਸਕਦਾ ਹੈ, ਵੀਜ਼ਾ ਵੀ ਨਿਕਲ ਜਾਂਦਾ ਹੈ ਔਰ ਪ੍ਰੋਵਿੰਸ ਵੀ ਐਵੇਂ ਦਾ ਚੂਜ਼ ਕਰਕੇ ਦਿੰਦੇ ਹਾਂ, ਕੱਲ੍ਹ ਦੇ ਦਿਨ ਬੱਚੇ ਨੂੰ ਉੱਥੇ ਵਰਕ ਪਰਮਿਟ 'ਚ ਵੀ ਨਹੀਂ ਦਿੱਕਤ ਹੁੰਦੀ। ਤੇ ਇਸ ਕਰਕੇ GIC ਜਿਹੜਾ ਵਧਿਆ ਹੈ, ਉਹਨੂੰ ਮੈਨੇਜ ਕਿਵੇਂ ਕਰਨਾ ਹੈ, ਜਾਂ ਤੁਸੀਂ ਆਫਟਰ ਵੀਜ਼ਾ ਜਿਹੜਾ GIC ਪੇ ਕਰਨਾ ਚਾਹੁੰਦੇ ਹੋ, after visa tuition fees pay ਕਰਨਾ ਚਾਹੁੰਦੇ ਹੋ, ਕੋਈ ਵੀ ਸਾਡੇ ਵੱਲੋਂ ਪਹਿਲਾਂ ਚਾਰਜਿਸ ਨਹੀਂ ਲਿਆ ਜਾਊਗਾ। ਤੁਸੀਂ ਆਫਟਰ ਵੀਜ਼ਾ ਵੀ ਪੇ ਕਰਕੇ ਸਾਡੇ ਥਰੂ ਜਾ ਸਕਦੇ ਹੋ। ਸਾਡੇ ਕੋਲ ਸਾਰੀਆਂ ਆਪਸ਼ਨਸ ਅਵੇਲੇਬਲ ਨੇ। ਤੁਸੀਂ ਜਿਹੜਾ ਇੱਕ ਜ਼ਰੂਰ ਕੰਮ ਕਰਨਾ ਹੈ ਕਿ ਤੁਸੀਂ ਜਦੋਂ ਵੀ ਕੰਪਨੀ ਦੇ ਵਿੱਚ ਵਿਜ਼ਿਟ ਕਰੋ ਜਾਂ ਤੁਸੀਂ ਕਿਸੇ ਵੀ ਸਾਡੇ ਕਾਉਂਸਲਰ ਨੂੰ ਮਿਲਦੇ ਹੋ, ਤਾਂ ਉਹਨਾਂ ਨੂੰ ਆਪਣਾ ਬਜਟ ਜ਼ਰੂਰ ਦੱਸਿਆ ਕਰੋ ਕਿ ਮੇਰਾ ਇੰਨਾ ਬਜਟ ਹੈ, ਜਾਂ ਮੈਂ GIC ਪਹਿਲਾਂ ਨਹੀਂ ਪੇ ਕਰਨਾ ਚਾਹੁੰਦਾ, ਮੈਂ ਆਫਟਰ ਵੀਜ਼ਾ GIC ਪੇ ਕਰਨਾ ਚਾਹੁੰਦਾ ਹੈ, ਮੇਰਾ ਇਹ ਬਜਟ ਰਹੂਗਾ, ਮੈਨੂੰ ਐਵੇਂ ਦਾ ਜਗ੍ਹਾ ਤੇ ਐਵੇਂ ਦੇ ਪ੍ਰੋਵਿੰਸ ਦੇ ਵਿੱਚ ਐਡਮਿਸ਼ਨ ਜਿਹੜੀ ਆ ਉਹ ਪੁੱਟ ਔਨ ਕਰਕੇ ਦਿਓ ਕਿ ਤਾਂ ਕਿ ਮੈਂ ਕੱਲ੍ਹ ਦੇ ਦਿਨ ਉੱਥੇ ਮੈਨੂੰ ਕੰਮ ਵੀ ਮਿਲ ਜੇ, ਮੇਰੇ ਲਈ ਈਜ਼ੀ ਰਵੇ। ਤੇ ਜਿਵੇਂ ਸਪਾਊਸ ਦਾ ਬੜਾ ਰੌਲਾ ਸੀ ਕਿ ਸਪਾਊਸ ਨਾਲ ਜਾ ਹੀ ਨਹੀਂ ਸਕਦਾ, ਸਪਾਊਸ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ, ਭਾਵੇਂ ਤੁਸੀਂ ਪਲੱਸ ਟੂ ਹੋ, ਭਾਵੇਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਇਹਦੇ ਵਿੱਚ ਕੋਈ ਦਿੱਕਤ ਨਹੀਂ। ਅਸੀਂ ਤੁਹਾਨੂੰ ਗਾਈਡ ਕਰਾਂਗੇ, ਇੱਕ ਪ੍ਰੋਪਰ ਤਰੀਕੇ ਨਾਲ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ ਕਿ ਇੱਕ ਗਾਈਡਲਾਈਨ ਹੁੰਦੀ ਹੈ, ਇੱਕ ਸਿਸਟਮ ਹੁੰਦਾ ਹੈ ਤੇ ਉਹਦੇ ਵਿੱਚ ਪੈ ਕੇ ਆਪਾਂ ਅਪਲਾਈ ਕਰਕੇ ਜਾ ਸਕਦੇ ਹਾਂ। ਜਿਹੜਾ GIC ਵਾਧਾ ਹੋਇਆ, ਜਿਹੜਾ ਵਧਿਆ, ਜੇ ਬੱਚਾ ਓਨਾ ਨਹੀਂ ਪੇ ਕਰ ਸਕਦਾ ਤੇ ਘੱਟ GIC ਦੇ ਲਈ ਵੀ ਸਾਡੇ ਕੋਲ ਜਿਹੜੀਆਂ ਚੀਜ਼ਾਂ ਅਵੇਲੇਬਲ ਹੈਗੀਆਂ ਨੇ, ਤੁਸੀਂ ਆਪਸ਼ਨ ਸਾਡੇ ਕੋਲੋਂ ਲੈ ਸਕਦੇ ਹੋ।
ਹੈਲੋ।
ਹੈਲੋ, ਹਾਂਜੀ, good evening sir.
Good evening ਜੀ, ਕੌਣ ਬੋਲ ਰਹੇ ਹੋ ਜੀ, ਕਿੱਥੋਂ ਬੋਲ ਰਹੇ ਹੋ, ਕੀ ਪ੍ਰੋਫਾਈਲ ਹੈ ਤੁਹਾਡੀ, ਸਵਾਲ ਦੱਸੋ।
सर, अनवी बात कर रही हूँ।
हाँ जी, आप अपनी प्रोफाइल बताएं और सवाल बताएं, क्या पूछना चाहते हैं?
सर, मैंने australia के लिए अप्लाई करना है। एक्चुअली मैंने दो हज़ार चौबीस में रिसेंट पास आउट किया है प्लस टू। और मेरे
दो हज़ार चौबीस में रिसेंट पास आउट और अ, कितने नंबर है आपके?
सर, परसेंटेज मेरे चौरानवे परसेंट है एंड मेरे
चौरानवे, वेरी गुड।
हर ओवरऑल
हाँ जी, हाँ जी, आईलेट्स पीटीई किया हुआ है आपने कुछ?
जी सर, आईएल्ट्स किया मैंने, ओवरऑल सिक्स है, not less than five point five है।
ओके, तो आपने प्लस टू किस में किया है?
मैम, मैंने मेडिकल में की है।
मेडिकल में किया है और आप यूनिवर्सिटी सर्च कर रहे हो, क्या सर्च कर रहे हो, कोई specific location?
Yes ma'am, Yes ma'am, Melbourne का मैं सोच रही हूँ, यूनिवर्सिटी सर्च कर रही हूँ मैम।
तो आपको पता है यूनिवर्सिटी रिक्वायरमेंट सिक्स ईच है?
मैम, मेरे पास फंड नहीं है, मेन ये है।
ओके, तो बैंकिंग आपने अरेंज नहीं की या आप कर नहीं पा रहे, आप क्या चाहते हो?
जी मैम।
तो आपको tuition fees after visa pay करना चाहते हो?
मैम, फंडिंग ही नहीं, ट्यूशन फीस आफ्टर वीजा, फंडिंग का नहीं है कि फंडिंग।
है ही नहीं अकाउंट में, ना ही किसी के पास में भी है, सिर्फ टेन लाख तक है।
ਓਕੇ, ਦੇਖੋ ਜੀ, ਪਹਿਲਾਂ ਤਾਂ ਜਿਹੜਾ ਬੱਚਾ ਚੁਰਾਨਵੇਂ ਪਰਸੈਂਟੇਜ ਵਾਲਾ, ਜਿਹੜਾ ਆਪਣਾ ਆਈਲੈਟ ਸਕੋਰ ਹੈ, ਇਹਨੂੰ ਛੇ ਈਚ ਤੇ ਲੈ ਕੇ ਆਵੇ। ਜੇ ਯੂਨੀਵਰਸਿਟੀ, ਜੇ ਡਾਈਕਨ ਯੂਨੀਵਰਸਿਟੀ ਸੋਚ ਰਿਹਾ ਹੈ, ਮਨਾਸ਼ ਯੂਨੀਵਰਸਿਟੀ ਸੋਚ ਰਿਹਾ, ਐਵੇਂ ਦੀਆਂ ਯੂਨੀਵਰਸਿਟੀ ਸੋਚ ਰਿਹਾ, ਤੇ ਬੱਚੇ ਨੂੰ ਛੇ ਈਚ ਆਈਲੈਟ ਸਕੋਰ ਚਾਹੀਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿਹੜਾ ਪਾਥਵੇ ਲੈ ਸਕਦੇ ਹੋ ਯੂਨੀਵਰਸਿਟੀ ਕਾਲਜ ਦਾ, ਫਿਰ ਹੋ ਸਕਦਾ ਬੱਚੇ ਦਾ ਕਿ ਪਾਥਵੇ ਲੈ ਕੇ ਯੂਨੀਵਰਸਿਟੀ ਕਾਲਜ ਦੇ ਵਿੱਚ ਤੁਸੀਂ ਜਾ ਸਕਦੇ ਹੋ। ਬਟ ਜਿਵੇਂ ਬੱਚੇ ਦੇ ਚੁਰਾਨਵੇਂ ਪਰਸੈਂਟੇਜ ਦਾ ਪ੍ਰੋਫਾਈਲ ਬਹੁਤ ਅੱਛਾ ਹੈ, ਜੇ ਛੇ ਈਚ ਆਈਲੈਟ ਸਕੋਰ ਬੱਚਾ ਕਰ ਲੈਂਦਾ ਹੈ, ਬੈਂਕਿੰਗ ਜਿਹੜਾ ਉਹ ਅਸੀਂ ਤੁਹਾਨੂੰ ਫਾਈਨਾਂਸਰ ਅਰੇਂਜ ਕਰਕੇ ਦਿੰਦੇ ਹਾਂ। ਫਾਈਨਾਂਸਰ ਦੇ ਥਰੂ ਤੁਹਾਡੀ ਬੈਂਕਿੰਗ ਜਿਹੜੀ ਉਹ ਅਰੇਂਜ ਹੁੰਦੀ ਆ। ਉਹਦੇ ਵਿੱਚ ਤੁਸੀਂ ਡਾਇਰੈਕਟ ਜਿਹੜੀ ਆ ਡੀਲ ਤੁਹਾਡੀ ਫਾਈਨਾਂਸਰ ਨਾਲ ਰਹੂਗੀ, ਉਹਦੇ ਵਿੱਚ ਸਾਡਾ ਕੋਈ ਨਹੀਂ ਹੋਊਗਾ ਵਿੱਚ। ਹਾਂ, ਠੀਕ ਹੈ, ਕੰਪਨੀ ਆਪਣੇ ਬਿਹਾਫ 'ਤੇ ਜੋ ਸਾਡਾ ਫਾਈਨਾਂਸਰ ਤੁਹਾਨੂੰ ਇੱਕ ਬੈਂਕਿੰਗ ਦਿੰਦਾ ਹੈ, ਜੋ ਕ੍ਰੀਏਟ ਕਰਕੇ ਦਿੰਦਾ ਹੈ, ਉਹ ਅਸੀਂ ਆਪਣੇ ਬਿਹਾਫ 'ਤੇ ਚੈੱਕ ਕਰਦੇ ਹਾਂ ਅਤੇ ਉਸ ਚੀਜ਼ ਨੂੰ ਥੋੜ੍ਹਾ ਜਿਹਾ ਮੈਨੇਜ ਕਰਕੇ ਬੱਚਾ ਚੱਲੇ ਕਿ ਉਹ ਜਿਹੜੀ ਉਹਦੀ ਬੈਂਕਿੰਗ ਆ, ਜੋ ਪੈਸਾ ਉਹ ਅਲੱਗ ਨਹੀਂ ਦਿਖਣਾ ਚਾਹੀਦਾ। ਉਹ ਕਿਤੇ ਨਾ ਕਿਤੇ I T R C A report ਦੇ ਵਿੱਚ ਤੁਹਾਡਾ ਉਹ ਪੈਸਾ ਦਿਖਣਾ ਚਾਹੀਦਾ ਹੈ ਕਿ ਇਹ ਬੈਂਕਿੰਗ ਹੈ, ਕਿਉਂਕਿ ਕਿਤੇ ਨਾ ਕਿਤੇ ਐਮਬੈਸੀ, ਕਾਲਜਸ, ਯੂਨੀਵਰਸਿਟੀ australia ਦੇ ਵਿੱਚ ਕਾਫੀ ਸਟ੍ਰਿਕਟ ਨੇ। ਇਸ ਟਾਈਮ ਇੰਟਰਵਿਊ ਵੀ ਹੋ ਰਹੀਆਂ ਨੇ। ਜੇ ਡਾਈਕਨ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਨਾ, ਤਾਂ ਡਾਈਕਨ ਇੰਟਰਵਿਊ ਤੋਂ ਬਾਅਦ ਤੁਹਾਨੂੰ ਜਿਹੜਾ ਉਹ ਸੀ ਓ ਈ ਇਸ਼ੂ ਕਰ ਰਿਹਾ। ਇਸ ਕਰਕੇ ਕੇਅਰਫੁਲੀ ਅਪਲਾਈ ਕਰੋ ਔਰ ਧਿਆਨ ਰੱਖੋ ਕਿ ਤੁਸੀਂ ਕੋਰਸ ਸਿਲੈਕਸ਼ਨ ਜਿਹੜੀ ਕੀਤੀ ਆ। ਇੰਟਰਵਿਊ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ ਬੱਚੇ ਨੂੰ, ਬਟ ਇਹਦੇ ਵਿੱਚ ਮੈਂ ਜਿਹੜਾ ਉੱਥੇ ਚੀਜ਼ਾਂ ਜਿਹੜੀਆਂ ਹੁਣ ਇਸ ਟਾਈਮ ਅਪਲਾਈ ਹੋਈਆਂ ਨੇ, ਉਹ ਮੈਂ ਬੱਚੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਇੰਟਰਵਿਊ ਵੀ ਯੂਨੀਵਰਸਿਟੀ 'ਚ ਬੱਚੇ ਨੂੰ ਫੇਸ ਕਰਨੀ ਪੈ ਸਕਦੀ ਹੈ। ਇਸ ਕਰਕੇ ਪਹਿਲਾਂ ਹੀ ਪ੍ਰੈਪਰੇਸ਼ਨ ਐਵੇਂ ਦੀ ਕਰਕੇ ਚੱਲੇ ਬੱਚਾ ਕਿ ਉਹਨੂੰ ਜੇ ਯੂਨੀਵਰਸਿਟੀ 'ਚ ਅਪਲਾਈ ਕਰਨਾ ਹੈ, ਸੀ ਓ ਈ ਜਿਹੜੀ ਆ ਉਹਦੀ ਆਫਟਰ ਇੰਟਰਵਿਊ ਹੀ ਇਸ਼ੂ ਹੋਊਗੀ। ਇਸ ਚੀਜ਼ ਦਾ ਬੱਚੇ ਨੇ ਖਾਸ ਧਿਆਨ ਰੱਖਣਾ ਹੈ।
ਬਿਲਕੁਲ, ਆਪਾਂ australia ਦੀ ਗੱਲ ਕੀਤੀ ਹੈ, ਰੀਸੈਂਟ ਪਾਸ ਆਊਟ ਹੋ ਤਾਂ ਬਹੁਤ ਸਾਰੀਆਂ ਆਪਸ਼ਨਸ ਤੁਹਾਡੇ ਕੋਲ ਹੈਗੀਆਂ ਨੇ, ਤੁਸੀਂ ਇਸ ਤਰ੍ਹਾਂ ਆਪਣਾ study visa apply ਕਰ ਸਕਦੇ ਹੋ। ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਨਵੀਂ ਆਪਾਂ ਗੱਲ ਕੀਤੀ ਹੈ ਕਿ ਜੇਕਰ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ ਤਾਂ ਸੋਲਾਂ ਤਰੀਕ ਨੂੰ ਇੱਕ ਜਿਹੜਾ ਵੀਜ਼ਾ ਓਪਨ ਹੋ ਰਿਹਾ, ਜਿਵੇਂ ਮੈਮ ਨੇ ਹੁਣੇ ਦੱਸਿਆ ਕਿ ਬੈਲਟ ਵੀਜ਼ਾ, ਵਰਕ ਵੀਜ਼ਾ ਵੀ ਬੋਲ ਦਿੰਦੇ ਨੇ, ਉਹ ਓਪਨ ਹੋ ਰਿਹਾ ਔਰ ਉਸ ਤਕਰੀਬਨ ਅੜਤਾਲੀ ਘੰਟੇ ਦੇ ਲਈ ਜਿਹੜਾ ਓਪਨ ਹੋਣਾ ਔਰ ਤੁਸੀਂ ਉਸ ਦੇ ਲਈ ਆਪਣਾ ਅਪਲਾਈ ਕਰ ਸਕਦੇ ਹੋ। WhatsApp ਤੇ ਆਪਣੇ ਡਾਕੂਮੈਂਟ ਸੈਂਡ ਕਰ ਸਕਦੇ ਹੋ। ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤੁਹਾਡਾ ਸਟੱਡੀ ਦੇ ਵਿੱਚ ਗੈਪ ਵੀ ਹੈ ਚਾਹੇ ਨਹੀਂ ਗੈਪ ਹੈ, ਤਾਂ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਸਟੂਡੈਂਟ ਨੇ ਜੋ ਇਸ ਦੇ ਲਈ ਐਲੀਜੀਬਲ ਹੈਗੇ ਨੇ ਔਰ ਢਾਈ ਲੱਖ ਦੀ ਤੁਹਾਡੇ ਕੋਲ ਬੈਂਕਿੰਗ ਚਾਹੀਦੀ ਹੈ, ਸਭ ਤੋਂ ਵੱਡੀ ਗੱਲ ਹੈ। ਔਰ ਬਹੁਤ ਮੈਮ ਪ੍ਰੋਸੈਸਿੰਗ ਟਾਈਮ ਕਿੰਨਾ ਹੈ, ਕਿੰਨੇ ਕੁ ਟਾਈਮ 'ਚ ਵੀਜ਼ੇ ਆ ਜਾਂਦੇ ਆ ਇਹ?
ਬੈਲਟ ਪ੍ਰੋਗਰਾਮ ਜਿਹੜਾ ਹੈਗਾ, ਇਹਦੇ ਵਿੱਚ ਉਹਨਾਂ ਨੇ ਬਹੁਤ ਲੰਬਾ ਚੌੜਾ ਸਮਾਂ ਨਹੀਂ ਹੁੰਦਾ। ਇਹਦੇ 'ਚ ਪੰਤਾਲੀ ਕੁ ਦਿਨ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਆ ਅੜਤਾਲੀ ਘੰਟੇ 'ਚ ਆਪਾਂ ਅਪਲਾਈ ਕਰਨਾ ਹੁੰਦਾ, ਜੋ ਕਿ ਯੂਕੇ ਨੇ ਪਹਿਲੇ ਵਾਰ, ਪਹਿਲਾਂ ਸਿਰਫ ਤੇ ਸਿਰਫ ਜਿਹੜੀਆਂ ਇਹਨਾਂ ਦੀਆਂ ਸਰਵਿਸਿਜ਼ ਸੀਗੀਆਂ, ਲਾਈਨਸ ਓਪਨ ਹੁੰਦੀਆਂ ਸੀ, ਚੌਵੀ ਘੰਟੇ ਲਈ ਲਾਈਨਸ ਓਪਨ ਹੁੰਦੀਆਂ ਸੀ। ਪਹਿਲੀ ਵਾਰ ਯੂਕੇ ਨੇ ਇਸ ਟਾਈਮ ਅੜਤਾਲੀ ਆਵਰਸ ਦੇ ਲਈ ਬੈਲਟ ਪ੍ਰੋਗਰਾਮ ਜਿਹੜਾ ਔਨ ਕੀਤਾ ਹੈ ਤੇ ਇਹਦੇ ਵਿੱਚ ਤੁਹਾਨੂੰ ਪੰਤਾਲੀ ਕੁ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਪ੍ਰੋਸੈਸ ਆ, ਉਹ ਕਲੀਅਰ ਹੋ ਜਾਂਦਾ ਹੈ। ਆਪਾਂ ਪੰਤਾਲੀ ਡੇਜ਼ ਜਿਹੜੇ ਉਹ ਵਰਕਿੰਗ ਲੈ ਕੇ ਚੱਲਾਂਗੇ ਤੇ ਹੋ ਸਕਦਾ ਵੱਧ ਵੀ ਸਮਾਂ ਲੱਗ ਜੇ, ਬਟ ਇੰਨਾ ਕੁ ਸਮਾਂ ਲੱਗਦਾ ਹੈ। ਤੇ ਆਉਣ ਵਾਲਾ ਟਾਈਮ ਜਿਹੜਾ australia ਨਵੰਬਰ ਦੇ ਵਿੱਚ ਬੈਲਟ ਪ੍ਰੋਗਰਾਮ ਜਿਹੜਾ ਓਪਨ ਕਰਨ ਜਾ ਰਿਹਾ ਹੈ ਔਰ australia ਦਾ ਜਿਹੜਾ ਬੈਲਟ ਪ੍ਰੋਗਰਾਮ ਓਪਨ ਹੋਣ ਜਾ ਰਿਹਾ ਨਵੰਬਰ ਦੇ ਵਿੱਚ, ਤੁਸੀਂ ਉੱਥੇ ਜਿਹੜੇ ਬੱਚੇ ਸਾਡੇ ਟੂਰਿਸਟ ਤੇ ਗਏ ਨੇ australia ਦੇ ਵਿੱਚ, ਜਾਂ ਜਿਹੜਾ ਬੱਚਾ ਉੱਥੇ ਪਹਿਲਾਂ ਦਾ ਬੈਠਾ ਹੋਇਆ, ਜਿਹਨੂੰ ਪਤਾ ਨਹੀਂ ਲੱਗ ਰਿਹਾ ਉਹਦੀ ਸਟੱਡੀ ਖਤਮ ਹੋਣ ਵਾਲੀ ਆ, ਉਹ ਬੱਚੇ ਵੀ ਬੈਲਟ ਪ੍ਰੋਗਰਾਮ ਦੇ ਵਿੱਚ ਨਵੰਬਰ ਦੇ ਵਿੱਚ ਆਪਣਾ ਅਪਲਾਈ ਕਰ ਸਕਦੇ ਨੇ। ਬਟ ਜੇ ਤੁਸੀਂ ਨਵੰਬਰ ਦੇ ਲਈ ਤਿਆਰੀ ਕਰਨੀ ਆ, ਅੱਜ ਹੀ ਸਾਡੇ ਕੋਲ ਰਜਿਸਟ੍ਰੇਸ਼ਨ ਕਰਵਾ ਦਿਓ ਆਪਣੀਆਂ, ਤਾਂ ਕਿ ਬੈਲਟ ਪ੍ਰੋਗਰਾਮ ਦੇ ਵਿੱਚ ਜਿੰਨੀਆਂ ਸਾਡੇ ਕੋਲ ਫਾਈਲ ਵੱਧ ਤੋਂ ਵੱਧ ਹੋਣਗੀਆਂ, ਜਿੰਨਾ ਸਾਡੇ ਕੋਲ ਪੇਪਰ ਵਰਕ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਅਸੀਂ, ਸਾਡੇ ਕੋਲ ਸਮਾਂ ਵੀ ਲੰਬਾ ਹੈਗਾ, ਤੇ ਉਹਦੇ ਵਿੱਚ ਅਸੀਂ ਨਵੰਬਰ 'ਚ ਜਿੱਦਾਂ ਹੀ ਓਪਨ ਹੁੰਦਾ ਹੈ, ਨਾਲ ਦੀ ਨਾਲ ਬੱਚਿਆਂ ਦੀਆਂ ਉਸ ਦੇ ਵਿੱਚ ਆਪਣੀਆਂ ਫਾਈਲਸ ਅਸੀਂ ਪੁੱਟ ਔਨ ਕਰ ਦਾਂਗੇ। ਇਸ ਕਰਕੇ ਬੈਲਟ ਪ੍ਰੋਗਰਾਮ ਕਿੰਨੀ ਡੇਟ ਨੂੰ ਓਪਨ ਹੋਣਾ ਹੈ, ਕਦੋਂ ਓਪਨ ਹੋਣਾ ਹੈ, ਜਿਵੇਂ ਹੁਣ ਸਾਨੂੰ ਕਲੀਅਰ ਹੈ ਕਿ ਨਵੰਬਰ 'ਚ ਓਪਨ ਹੋਣਾ, ਪਰ ਸਾਨੂੰ ਡੇਟਸ ਨਹੀਂ ਕਲੀਅਰ ਹੁੰਦੀਆਂ ਕਿ ਨਵੰਬਰ 'ਚ ਇਸ ਡੇਟ ਨੂੰ ਓਪਨ ਹੋਣਾ। ਤੇ ਇਸ ਕਰਕੇ ਅਸੀਂ ਬੱਚਿਆਂ ਨੂੰ ਇਸ ਟਾਈਮ australia ਸੁਜੈਸਟ ਕਰ ਰਹੇ ਹਾਂ ਕਿ ਬੈਲਟ ਪ੍ਰੋਗਰਾਮ ਨਵੰਬਰ ਦੇ ਵਿੱਚ ਓਪਨ ਹੋਣ ਜਾ ਰਿਹਾ ਹੈ, ਜੋ ਕਿ ਵਰਕ ਪਰਮਿਟ ਹੋਊਗਾ। ਇਹਦੀਆਂ ਕੰਡੀਸ਼ਨਸ ਵਰਕ ਪਰਮਿਟ ਦੀਆਂ ਵੀ ਸੇਮ ਹੋਣਗੀਆਂ। ਇਹਨੂੰ ਅਸੀਂ ਹੌਲੀਡੇ ਵੀਜ਼ਾ ਵੀ ਬੋਲਦੇ ਹਾਂ। ਇਹਦੇ ਵਿੱਚ ਵੀ ਸਾਨੂੰ ਸੋਲਾਂ ਤੋਂ ਲੈ ਕੇ ਤੁਹਾਡੀ ਤੀਹ ਈਅਰ ਏਜ ਚਾਹੀਦੀ ਆ ਔਰ ਇਹਦੇ ਵਿੱਚ ਸਾਨੂੰ ਜਿਹੜਾ ਹੈਗਾ ਤੁਹਾਡਾ ਗ੍ਰੈਜੂਏਸ਼ਨ ਚਾਹੀਦੀ ਹੈ। ਕੋਈ ਆਈਲੈਟਸ ਰਿਕੁਆਇਰਮੈਂਟ ਨਹੀਂ ਹੈ ਇਹਦੇ ਵਿੱਚ। ਤੇ ਬੈਲਟ ਪ੍ਰੋਗਰਾਮ ਦੇ ਵਿੱਚ ਤੁਸੀਂ australia ਜਿਹੜੇ ਸਾਡੇ ਬੱਚੇ ਬੈਠੇ ਨੇ, ਜਾਂ ਸਾਡੇ ਬੱਚੇ ਇੱਥੋਂ ਟੂਰਿਸਟ ਤੇ ਗਏ ਨੇ, ਜਾਂ ਸਾਡੇ ਬੱਚਿਆਂ ਦੀ ਉੱਥੇ ਸਟੱਡੀ ਕੰਪਲੀਟ ਹੋ ਗਈ ਆ, ਪੀਆਰ ਅਪਲਾਈ ਕੀਤੀ ਸੀ, ਪੀਆਰ ਨਹੀਂ ਆਈ, ਉਹ ਸਾਰੇ ਬੱਚੇ ਆਪਣੇ ਬੈਲਟ ਪ੍ਰੋਗਰਾਮ ਲਈ ਰਜਿਸਟ੍ਰੇਸ਼ਨ ਹੁਣੇ ਤੋਂ ਕਰਵਾਉਣੀਆਂ ਸਟਾਰਟ ਕਰ ਦਿਓ, ਤਾਂ ਕਿ ਤੁਹਾਡੀ ਪ੍ਰੋਫਾਈਲ ਜਿਹੜੀ ਅਸੀਂ ਪਹਿਲਾਂ ਹੀ ਤਿਆਰ ਕਰਕੇ ਰੱਖੀ ਹੈ, ਜਿੱਦਾਂ ਹੀ ਬੈਲਟ ਪ੍ਰੋਗਰਾਮ ਨਵੰਬਰ 'ਚ ਓਪਨ ਹੁੰਦਾ ਹੈ, ਨਾਲ ਦੀ ਨਾਲ ਅਸੀਂ ਤੁਹਾਡੀ ਫਾਈਲ ਜਿਹੜੀ ਉਹ ਪੁੱਟ ਔਨ ਕਰ ਦਈਏ।
ਹੂੰ ਬਿਲਕੁਲ, ਸ਼ੋਅ ਤੋਂ ਬਾਅਦ ਵੀ ਤੁਸੀਂ ਕਾਲ ਕਰ ਸਕਦੇ ਹੋ। ਬਹੁਤ ਸਾਰੀਆਂ ਕਾਲਸ ਮਿਸ ਹੋਈਆਂ। ਕੱਲ ਸਵੇਰੇ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਇਸੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਜਿਵੇਂ ਤੁਸੀਂ ਅਸੀਂ ਹੁਣੇ ਯੂਕੇ ਦੀ ਗੱਲ ਕਰ ਰਹੇ ਸੀ, ਬੁਲਟ ਵੀਜ਼ਾ ਦੀ ਜਿਹੜੀ ਮੈਮ ਨੇ ਗੱਲ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਨਾਲ ਦੀ ਨਾਲ study visa, ਜੇਕਰ ਤੁਸੀਂ ਰੀਸੈਂਟ ਪਾਸ ਆਊਟ ਹੋ ਤਾਂ australia ਅਪਲਾਈ ਕਰ ਸਕਦੇ ਹੋ। canada ਦੇ ਲਈ ਆਫਟਰ ਪੇਮੈਂਟ ਦੀਆਂ ਆਪਸ਼ਨਸ ਵੀ ਤੁਹਾਨੂੰ ਮਿਲ ਸਕਦੀਆਂ ਨੇ। ਇਵਨ ਕਿ GIC ਵੀ ਤੁਸੀਂ ਪੇ ਨਹੀਂ ਕਰਨਾ, ਕੰਪਨੀ ਪੇ ਕਰੂਗੀ ਔਰ ਤੁਹਾਨੂੰ ਵੀਜ਼ਾ ਲੈ ਕੇ ਦਊਗੀ। ਜਿਹੜੇ ਸਟੂਡੈਂਟ refusal ਵਾਲੇ ਨੇ, ਗੈਪ ਪਿਆ ਹੋਇਆ, ਤਾਂ ਵੀ ਤੁਸੀਂ ਇਹ ਜਿਹੜਾ Canada Study Visa ਲੈ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਹੋਰ ਵੀ ਮਿਲ ਸਕਦੀਆਂ। ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਤੁਸੀਂ ਜਾ ਸਕਦੇ ਹੋ ਜਾਂ ਮਾਈਨਰ ਵੀਜ਼ਾ, ਜਿਹੜੇ ਬੱਚੇ ਹੈਗੇ ਆ, ਸਕੂਲਿੰਗ ਵੀਜ਼ਾ ਦੇ ਵਿੱਚ ਕਿਵੇਂ ਵੀਜ਼ਾ ਲਿਆ ਜਾ ਸਕਦਾ ਹੈ, ਜੇਕਰ ਤੁਹਾਡੀ ਪੰਜਾਹ ਲੱਖ ਤੱਕ ਦੀ ਟਰਨਓਵਰ ਹੈਗੀ ਹੈ ਤੁਹਾਡੇ ਜਿਹੜੇ ਫਾਦਰ ਸਾਹਿਬ ਦੀ। ਮੈਮ, ਟਰਨਓਵਰ ਹੋਣੀ ਚਾਹੀਦੀ ਹੈ ਜਾਂ ਰਿਟਰਨ ਪੰਜਾਹ ਲੱਖ ਤੱਕ ਇਨਕਮ ਦੀ ਭਰੀ ਹੋਵੇ ਉਹਨਾਂ ਨੇ?
ਜਿਹੜੀ ਇਹ ਟਰਨਓਵਰ ਚਾਹੀਦੀ ਆ ਆਪਾਂ ਨੂੰ, ਰਿਟਰਨ ਨਹੀਂ ਚਾਹੀਦੀ। ਸਿਰਫ ਸਿਰਫ ਸਾਨੂੰ ਟਰਨਓਵਰ ਜਿਹੜੀ ਆ ਉਹ ਤੁਹਾਡੀ ਪੰਜਾਹ ਲੱਖ ਦੀ ਚਾਹੀਦੀ ਹੈ। ਇਸ ਤੋਂ ਉੱਪਰ ਜਿਹੜੀ ਟਰਨਓਵਰ ਹੁੰਦੀ ਆ, ਉਹ ਸਾਡੀ ਟੋਟਲ ਇਨਕਮ ਦੇ ਹੁੰਦੀ ਆ, ਚਾਹੇ ਉਹ ਕੱਚੇ ਦੀ ਹੋਵੇ, ਚਾਹੇ ਪੱਕੇ ਦੀ ਹੋਵੇ, ਉਹਨੂੰ ਅਸੀਂ ਟਰਨਓਵਰ ਬੋਲਦੇ ਆ। ਤੇ ਸਿਰਫ ਤੇ ਸਿਰਫ ਉਹ ਟਰਨਓਵਰ ਹੁੰਦੀ ਆ, ਉਹ ਸਿਰਫ ਐਮਬੈਸੀ ਦੇ ਵਿੱਚ ਦਿਖਾਉਣ ਵਾਸਤੇ ਹੁੰਦੀ ਆ। ਉਹਦੇ ਵਿੱਚ ਕੋਈ ਵੀ ਡੇਟਾ ਤੁਹਾਡਾ ਇਨਕਮ ਟੈਕਸ ਡਿਪਾਰਟਮੈਂਟ ਨਾਲ ਐਮਬੈਸੀ ਜਿਹੜੀ ਆ ਉਹ ਸ਼ੇਅਰ ਨਹੀਂ ਕਰਦੀ। ਤੇ ਅਗਲੀ ਗੱਲ ਜਿਹੜੀ ਮੈਂ ਕਰਾਂ ਕਿ ਜਿਹੜੇ ਬੱਚੇ ਸਾਡੇ ਯੂਕੇ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਆ, ਜੋ ਕਿ ਬੈਲਟ ਪ੍ਰੋਗਰਾਮ ਆਉਣ ਵਾਲੇ ਅੜਤਾਲੀ ਘੰਟਿਆਂ ਲਈ ਓਪਨ ਹੋ ਚੁੱਕਿਆ ਇਸ ਟਾਈਮ, ਅੱਜ ਰਾਤ ਨੂੰ ਓਪਨ ਹੋ ਜਾਏਗਾ। ਤੇ ਜਿਹੜੇ ਬੱਚੇ ਆਪਣੀ ਰਜਿਸਟ੍ਰੇਸ਼ਨ ਕਰਵਾਉਣਾ ਚਾਹੁੰਦੇ ਆ ਜਾਂ ਬੈਲਟ ਪ੍ਰੋਗਰਾਮ ਦੇ ਵਿੱਚ ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਨੇ, ਸਾਡੇ ਦਿੱਤੇ ਹੋਏ WhatsApp number ਤੇ ਨਾਲ ਦੀ ਨਾਲ ਡਾਕੂਮੈਂਟਸ ਜਿਹੜੇ ਆ ਉਹ ਭੇਜੋ। ਜਿਹੜੀਆਂ ਕਾਲਸ ਹੈ ਉਹ ਸਾਡੇ ਵੱਲੋਂ ਖੁਦ ਤੁਹਾਨੂੰ ਆ ਜਾਣਗੀਆਂ। ਆਪਣੇ ਡਾਕੂਮੈਂਟਸ, ਆਪਣਾ ਪੇਪਰ ਵਰਕ ਭੇਜ ਦਿਓ ਤਾਂ ਕਿ ਤੁਹਾਡੀਆਂ ਫਾਈਲ ਜਿਹੜੀਆਂ ਉਹ ਬੈਲਟ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਪੁੱਟ ਔਨ ਹੋ ਜਾਣ। ਉਹਦੇ ਵਿੱਚ ਅਸੀਂ ਕੋਈ ਵੀ ਪੈਸਾ ਤੁਹਾਡੇ ਤੋਂ ਪਹਿਲਾਂ ਨਹੀਂ ਲੈਣਾ। ਸਿਰਫ ਧਿਆਨ ਰੱਖਣਾ, ਜਿਹੜਾ ਸਾਡਾ WhatsApp number ਨੀਚੇ ਦਿੱਤਾ ਹੋਇਆ ਹੈ ਉਹਦੇ ਵਿੱਚ ਹੀ ਤੁਸੀਂ ਡਾਕੂਮੈਂਟਸ ਭੇਜੋ ਤਾਂ ਕਿ ਸਾਰੇ ਜਿਹੜੇ ਤੁਹਾਡੇ ਡਾਕੂਮੈਂਟਸ ਹੈ ਡਾਇਰੈਕਟ ਸਾਡੇ ਸੀਨੀਅਰ ਕੋਲ ਜਾਣ ਤੇ ਨਾਲ ਦੀ ਨਾਲ ਤੁਹਾਡੀ ਫਾਈਲ ਜਿਹੜੀ ਆ ਬੈਲਟ ਪ੍ਰੋਗਰਾਮ ਦੇ ਵਿੱਚ ਪੁੱਟ ਔਨ ਹੋ ਜਾਵੇ।